ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਸਰਹਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਪ੍ਰਭ ਹੁਣਾਂ ਦੇ ਕੋਲ ਆਏ ਆ। ਸੋ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਤੁਹਾਨੂੰ ਦਿਖਾਈਆਂ ਨੇ ਇਸ ਕਿੱਲੇ ਤੋਂ, ਇਸ ਫਾਰਮ ਤੋਂ। ਵਪਾਰ ਲੈਣ ਦਾ ਕੰਮ ਹੈ ਇਹਨਾਂ ਦਾ, ਪਸ਼ੂ ਡੇਲੀ ਰੂਟੀਨ ਦੇ ਵਿੱਚ ਹੀ ਇਸ ਕਿੱਲੇ ਤੇ ਆਉਂਦੇ ਰਹਿੰਦੇ ਵਿਕਰੀ ਵਾਲੇ। ਅੱਜ ਤਕਰੀਬਨ ਆਪਾਂ ਵਹਿੜਾਂ ਤੁਹਾਨੂੰ ਕੋਈ ਛੇ ਕੁ ਨਗ ਦਿਖਾਉਣੇ ਸੀਗੇ। ਫਿਲਹਾਲ ਜਿਹੜੇ ਹੁਣ ਮੌਕੇ ਤੇ ਮੌਜੂਦ ਹੈ, ਚਾਰ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਜਿਹਦੇ ਵਿੱਚ ਇੱਕ ਬਿਲਕੁਲ ਸੱਜਰ ਤਾਜੀ ਸੂਈ ਹੈ, ਗਿੱਲੇ ਨਾੜੂ ਕੋਈ ਬੱਚਾ ਮਗਰ ਬੱਚੀ। ਇੱਕ ਤੋਕੜ ਗੱਬਣ ਵਹਿੜ ਤੁਹਾਨੂੰ ਦਿਖਾਵਾਂਗੇ ਤੇ ਦੋ ਬਿਲਕੁਲ ਢੁੱਕੀਆਂ ਗੱਬਣ ਤਿਆਰੀ ਵਾਲੀਆਂ ਨੇ। ਸੋ ਮਾਲ ਰੂਟੀਨ ਦੇ ਵਿੱਚ ਹੀ ਹੌਲੇ ਪੜਤੇ, ਜਾਇਜ਼ ਰੇਟ ਭਾਅ ਪੜਤੇ, ਚੰਗੇ ਤੋਂ ਚੰਗਾ, ਦਰਮਿਆਨਾ, ਹਰੇਕ ਤਰ੍ਹਾਂ ਦਾ ਪੜਤਾ ਇਸ ਕਿੱਲੇ ਤੇ ਆਉਂਦਾ ਰਹਿੰਦਾ। ਬਾਕੀ ਸਮੇਂ-ਸਮੇਂ ਨਾਲ ਪੁੱਛਗਿੱਛ ਕਰਦੇ ਰਿਹਾ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਲੈਂਦੇ ਰਿਹਾ ਕਰੋ। ਸਰਹਾਲੀ ਤੋਂ ਤਕਰੀਬਨ ਕੋਈ ਅੱਠ ਕੁ ਕਿਲੋਮੀਟਰ ਦੀ ਦੂਰੀ ਆ ਇਸ ਪਿੰਡ ਦੀ। ਸ਼ਕਰੀ ਪਿੰਡ ਲਾਗੇ ਆ, ਇੱਧਰ ਕੈਰੋਂ ਲੌਕਾ ਪਿੰਡ ਆ ਜਾਂਦਾ, ਠੀਕ ਹੈ ਜੀ। ਕੰਡਿਆਲਾ, ਬੁਰਜ ਨੱਥੂਕੇ, ਇਹ ਪਿੰਡ ਲਾਗੇ ਲਾਗੇ ਆ ਤੇ ਪੱਟੀ ਵੀ ਇੱਥੋਂ ਕੋਈ ਛੇ ਸੱਤ ਕਿਲੋਮੀਟਰ ਦੀ ਦੂਰੀ ਆ। ਤਰੀਕ ਅੱਜ ਉਨੱਤੀ ਸਤੰਬਰ ਤੇ ਸਮਾਂ ਕੋਈ ਮਾਰਨਿੰਗ ਦੇ ਗਿਆਰਾਂ ਕੁ ਵਜੇ ਇਹ ਵੀਡੀਓ ਆਪਾਂ ਬਣਾ ਰਹੇ ਆ। ਸੋ ਬਾਕੀ ਸਵੇਰੇ ਸਵੇਰੇ ਪਸ਼ੂ ਜਿਹੜਾ ਤੁਹਾਨੂੰ ਇੱਕ ਦਿਖਾ ਦਿਆਂਗੇ, ਬਾਕੀ ਗੱਭਣਾ ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਪ੍ਰਭ, ਕੀ ਹਾਲ ਚਾਲ ਨੇ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਠਾਕ?
ਹਾਂਜੀ ਹਾਂਜੀ ਵਧੀਆ।
ਓਕੇ ਪ੍ਰਭ, ਮਾਲ ਅੱਜ ਜਿਹੜਾ ਟੋਟਲ ਆਪਾਂ ਦਿਖਾਉਣੇ ਸੀ ਨਾਗ ਛੇ ਕੁ ਦਿਖਾਉਣੇ ਸੀ ਹਨਾ, ਵੀ ਆਉਂਦੇ ਆਉਂਦੇ ਪਹਿਲਾਂ ਮੈਨੂੰ ਲੱਗਦਾ ਵੀ ਹੋ ਗਿਆ ਸੌਦਾ ਹਨਾ।
ਹਾਂਜੀ ਹਾਂਜੀ, ਦੋ ਸੇਲ ਹੋ ਗਈਆਂ ਵਿੱਚ। ਹੁਣੇ ਗਈਆਂ ਹਜੇ ਤੁਹਾਡੇ ਤੋਂ। ਹਾਂਜੀ ਹਾਂਜੀ।
ਠੀਕ ਆ। ਤੇ ਪਿਛਲੀ ਵਾਰ ਵੀ ਆਪਾਂ ਚਾਰ ਕੁ ਪਸ਼ੂ ਪਾਏ ਸੀਗੇ, ਮਾਲ ਵੇਕ ਵਕਾਈ ਗਿਆ ਹਨਾ।
ਚਾਰ ਹੀ ਪਾਏ ਸੀ ਪਿਛਲੀ ਵਾਰ ਵੀ। ਹਾਂਜੀ ਹਾਂਜੀ, ਵਿਕੀ ਜਾਂਦਾ ਨਾਲ ਨਾਲ।
ਉਸ ਤੋਂ ਬਾਅਦ ਵੀ ਚਲੋ ਕਈ ਪਸ਼ੂ ਆਏ, ਕਈ ਵਿਕ ਗਏ,
ਆਹੋ, ਇੱਕ ਦਿਨ ਸਲਾਹ ਬਣਾਈ, ਉਧਰ ਵੀ ਵੇਖ ਗਈਆਂ ਮੁੜ ਕੇ।
ਇਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ।
ਅੱਜ ਪ੍ਰਭ ਜਿਹੜੇ ਮਾਲ ਜਿਹੜੇ ਪਸ਼ੂ ਆਪਾਂ ਦਿਖਾਉਣੇ ਆ, ਇੱਕੋ ਇੱਕ ਵੱਛੀ ਆ ਜਿਹੜੀ ਬਿਲਕੁਲ ਸੱਜਰ ਤਾਜੀ ਆ,
ਆਹ ਤਾਜੀ ਸੂਈ, ਮਗਰ ਵੀ ਵੱਛੀ ਆ।
ਮਗਰ ਵੀ ਵੱਛੀ ਆ, ਦੋ ਗੱਬਣਾ ਦਿਖਾ ਦਿਆਂਗੇ ਤੇ ਮੁੱਲ ਫਿਰ ਉਹੀ ਸੂਤਰ ਜੇ।
ਇੱਕ ਤੋਕੜ ਗੱਭਣ, ਦੋ ਗੱਭਣ। ਹਾਂ। ਹਾਂਜੀ ਹਾਂਜੀ, ਨਿੱਕੇ ਨਿੱਕੇ ਮੁੱਲ ਹੀ ਆ।
ਠੀਕ ਹੈ ਭਰਾ।
ਹਾਂ।
ਸੋ ਸ਼ੁਰੂਆਤ ਕਿਸਾਨ ਵੀਰੋ ਕਰਾਂਗੇ। ਸੋ ਸ਼ੁਰੂਆਤ ਕਰਨ ਤੋਂ ਪਹਿਲਾਂ ਬੇਨਤੀ ਸਾਰੇ ਭਰਾਵਾਂ ਨੂੰ ਹੀ ਆ, ਕੋਈ ਵੀ ਖਰੀਦਦਾਰ ਵੀਡੀਓ ਵੇਖ ਕੇ ਸੌਦਾ ਕਰਦਾ, ਇੱਥੇ ਆਣ ਕੇ ਆਪਦੀ ਬਿਲਕੁਲ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਿਆ ਜੇ। ਗੱਭਣ ਪਸ਼ੂਆਂ ਦੀ ਭਾਰ ਪਿੱਛੇ ਦੀ ਗਰੰਟੀ ਤਸੱਲੀ ਉਹ ਵਿੱਚ ਦਿੱਤੀ ਜਾਊਗੀ, ਬਾਕੀ ਟਿੱਪ ਤਪਾ ਕੇ ਆਪਣਾ ਤਸੱਲੀ ਕਰ ਲਿਆ ਜੇ। ਸ਼ੁਰੂਆਤ ਕਰਦੇ ਆ ਪ੍ਰਭ, ਸੂਬਿਆਂ ਦੇ ਵਿੱਚ ਵੜ ਕਿਵੇਂ ਆ?
ਆ ਦੂਜਾ ਸੂਆ ਸੂਈ ਵੱਛੀ।
ਦੂਜਾ ਸੂਆ, ਰਾਤੀ ਸੂਈ ਆ, ਠੀਕ ਆ ਜੀ, ਮਗਰ ਵੀ ਬੱਚੀ ਆ।
ਹਾਂਜੀ ਹਾਂਜੀ, ਰਾਤ ਦੀ ਸੂਈ, ਮਗਰ ਵੀ ਵੱਛੀ। ਹਾਂ।
ਆ ਬਿਲਕੁਲ ਕ੍ਰਾਸ ਬਰੀਡ,
ਜੇਰ ਜੂਰ ਦੀ ਵੀਡੀਓ ਆਪਣੇ ਤੇ ਹੈਗੀ, ਓਕੇ।
ਜੇਰ ਪ੍ਰੋਪਰ ਪਾਈ ਆ।
ਹਾਂਜੀ ਹਾਂਜੀ।
ਸੋ ਜੇਰ ਪ੍ਰੋਪਰ ਪੈ ਗਈ ਸੀ ਰਾਤੀ, ਠੀਕ ਆ ਜੀ। ਰਾਤ ਦੀ ਸੂਈ ਆ ਤੇ ਮਾਰਨਿੰਗ ਥੋੜੀ ਬਹੁਤੀ ਚਵਾਈ ਕਰ ਲਈ ਸੀ ਆਪ, ਇੱਕ ਦੋ ਟਾਈਮ ਚੋਲੀ ਆ।
ਰਾਤੀ ਵੀ ਚੋਈ ਆ। ਹਾਂ, ਦੋ ਟਾਈਮ ਚਵਾਈ ਹੋ ਗਈ ਆ, ਦਸ ਕਿਲੋ ਬੋਲਾ ਲਈ ਫਿਰਦੀ।
ਠੀਕ ਆ, ਚੰਗੀ ਨਿਕਲੀ ਚੋਣ।
ਹਾਂਜੀ ਹਾਂਜੀ, ਚੋਣ ਚੰਗੀ ਆ।
ਬਾਕੀ ਥਣ ਥੁਣ ਕਿਵੇਂ ਹਨਾ, ਆ ਵਿਖਾ ਦਿਓ ਮਾੜਾ ਲਾ ਕੇ, ਠੀਕ ਆ ਜੀ।
ਠੀਕ ਠੀਕ, ਓਕੇ।
ਸੋ ਥਣ ਪ੍ਰੋਪਰ ਤੁਹਾਨੂੰ ਦਿਖਾ ਦਿੰਦੇ ਆ, ਤਕਰੀਬਨ ਹੱਥੀ ਚਵਾਈ ਵਾਲਾ ਸੂਆ ਦੂਜਾ ਹਨਾ, ਹਨਾ ਭਰਾਵਾ, ਸੂਆ ਦੂਜਾ ਹੀ ਹੈ, ਦੂਜਾ ਸੂਆ,
ਇੱਕ ਦੀ ਮਾੜੀ ਜੀ। ਸੂਆ ਦੂਜਾ ਦੂਜਾ। ਦੰਦਾਂ ਇਹ ਮੂੰਹ ਛੇ ਦੰਦ ਵੱਛੀ, ਕੰਨੀਆਂ ਖਲੋਤੀਆਂ।
ਛੇ ਦੰਦ ਆ। ਲਓ ਵੀ ਛਿੱਗੀ ਇਹ ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਆ।
ਆ ਮਾੜੀ ਜਿਹੀ ਬੂਛ ਦੀ ਬਾਜੀ ਜੀ ਲੱਗੀ ਆ।
ਆ ਥੋੜਾ ਪੂਛ ਹਾਫ ਹੈਗੀ ਆ, ਪੂਛ ਬੇਸ਼ੱਕ ਅੱਧੀ ਆ, ਠੀਕ ਆ ਜੀ। ਹਾਂ ਠੀਕ ਆ। ਇੱਧਰ ਆ ਦੇਖੋ, ਆਹ ਦੇਖੋ, ਆਹ ਲੈ ਲਓ ਜੀ, ਠੀਕ ਆ ਜੀ। ਸੋ ਦੂਜਾ ਸੂਆ ਇਹ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਥਣ ਹੱਥੀ ਮੁੱਠੀ ਵਾਲਾ, ਠੀਕ ਆ ਜੀ, ਬੱਚੀ ਮਗਰ ਆ। ਆਹ ਫੇਸ ਕੁਆਲਿਟੀ ਆ, ਠੀਕ ਆ ਜੀ, ਬੂਥੀ ਬਾਥੀ ਬਿਲਕੁਲ ਤੁਸੀਂ ਵੇਖੋਗੇ ਲਵੀ ਵੈੜ ਆ।
ਕੱਦ ਕਾਠ ਪੂਰਾ।
ਇੱਧਰ ਕਪਹਿਣੀ ਵਾਲੇ ਪਾਸਿਓਂ ਦਿਖਾ ਰਿਹਾ, ਥਣ ਹੱਥੀ ਮੁੱਠੀ ਵਾਲਾ। ਸੋ ਚਵਾਈ ਚੰਗੀ ਆ, ਕੋਈ ਕਿਸੇ ਰਕਮ ਦੀ ਭੂਰ ਨਹੀਂ, ਕੋਈ ਛਿੱਟਾ ਨਹੀਂਗਾ, ਠੀਕ ਆ। ਬਾਕੀ ਮਾਰੋ ਨਿਗਾਹ ਮੇਰੇ ਵੀਰ, ਕੱਦ ਤਕਰੀਬਨ ਚਲੋ ਸੂ ਸੁਭਾ ਦੇ ਵਿੱਚ ਆ, ਥੋੜਾ ਜਿਹਾ ਪਸ਼ੂ ਠੱਪਿਆ ਜਾਂਦਾ ਜਦੋਂ ਸੂ ਸੁਭਾ ਕੇ ਇੱਕ ਵਾਰੀ ਹੋਊਗੀ ਸਿੱਧੀ ਕਰਮ ਵਾਲੀ ਦੋ ਚੌਂ ਦਿਨਾਂ ਤੱਕ। ਬਾਕੀ ਇੱਧਰਲੇ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਦਿੰਦੇ, ਚਾਰੇ ਥਣ ਤਕਰੀਬਨ ਦੋ ਤੋਂ ਤਿੰਨ ਤਿੰਨ ਇੰਚ ਤੇ ਲੱਗਾ, ਨਖੇੜ ਤੁਹਾਡੇ ਸਾਹਮਣੇ ਆ, ਹੱਥੀ ਮੁੱਠੀ ਵਾਲਾ ਥਣ ਆ, ਬਾਕੀ ਤੁਹਾਡੇ ਸਾਹਮਣੇ, ਠੀਕ ਆ ਜੀ। ਤੇ ਓਕੇ ਪ੍ਰਭ ਵੀਰੇ, ਜੇਕਰ ਦੁੱਧ ਦੀ ਗੱਲ ਕਰੀਏ ਤਾਂ ਦੁੱਧ ਕਿੰਨਾ ਕੁ ਕਰਮ ਵਾਲੀ ਚਵਾਉਂਦੀ ਜਾਊਗੀ?
ਦੁੱਧ ਜੀ ਚੰਗੀ ਸਾਹ ਹੋਏ, ਦੁੱਧ ਸਤਾਰਾਂ ਅਠਾਰਾਂ ਕਿਲੋ ਚਵਾ ਸਕਦੀ ਹੈ ਜੇ ਪੂਰੀ ਚਵਾਈ ਖਾਲੀ ਨਹੀਂ ਹੋਈ।
ਹਾਂ,
ਬੋਲਾ ਬਾਰਾਂ ਤੇਰਾਂ ਕਿਲੋ ਜਿਹੜਾ ਆਪਾਂ ਚੋਇਆ, ਦਸ ਕਿਲੋ ਚੋਇਆ ਦੋਵਾਂ ਡੰਗਾਂ ਦਾ ਜੀ।
ਅੱਛਾ, ਚਲੋ ਬਾਕੀ ਦੁੱਧ ਸੇਵਾ ਦਾ, ਠੀਕ ਆ ਜੀ।
ਹਾਂ ਹਾਂ ਹਾਂਜੀ ਹਾਂਜੀ ਜਿਹੜਾ ਹੁੰਦਾ ਦੁੱਧ ਆਪਾਂ ਉਹ ਦੱਸਿਆ ਬੋਲਾ।
ਹੁਣ ਮੁੱਲ ਇਹਦਾ ਕੀ ਕਰਦੇ ਆ, ਦੇ ਦਾਂਗੇ ਕਿੰਨੇ ਦੀ?
ਜੇ ਵੱਛੀ ਤੁਹਾਨੂੰ ਪਤਾ ਪੂਛ ਦੀ ਬਾਜ ਬੁੱਝ ਨਾ ਹੁੰਦੀ ਤੇ ਪਚਵੰਜਾ ਦੀ ਹਜੇ ਵੇਖਦੀ, ਆਪਾਂ ਭਾਣਾ ਦੇ ਦੇਣੀ ਬਤਾਲੀ ਹਜ਼ਾਰ ਦੀ ਦੇ ਦਈਏ ਤੇ ਕਰ ਦੂੰ
ਹਾਂ, ਬਤਾਲੀ ਦੀ ਜਾਇਜ਼ ਕਰਕੇ ਦਈਏ ਮਾਲ ਫਿਰ ਫਿਰ ਪ੍ਰਭ, ਐਨ ਪੂਰੀਆਂ ਕਸਰਾਂ ਕੱਢ ਕੇ ਛੱਤੀ ਹਜ਼ਾਰ ਦੀ।
ਛੱਤੀ ਹਜ਼ਾਰ ਦੀ ਦੇ ਦਈਏ, ਛੱਤੀ ਹਜ਼ਾਰ ਦੀ। ਉਹ ਚੋਂ ਵੀ ਕਰਦਾ ਦੋ ਹਜ਼ਾਰ ਚੌਂਤੀ ਦੀ, ਉਹ ਚੋਂ ਵੀ ਹੋ ਜਾਊਗਾ।
ਹੋਰ ਮਾਨਤਾਨ ਹੋ ਜਾਊਗਾ ਚੌਂਤੀ ਹਜ਼ਾਰ ਦੀ।
ਫੋਨ ਲਾ ਲੈ, ਪਤਾ ਨਹੀਂ ਕਿੱਥੇ ਸੌਦਾ ਹੋ ਜਾਣਾ।
ਲਓ ਜੀ, ਚੌਂਤੀ ਹਜ਼ਾਰ ਦੀ ਆ, ਬਾਕੀ ਮਾਨਤਾਨ ਵਾਲੇ ਪਾਸੇ ਕੋਈ ਕਸਰ ਨਹੀਂ ਛੱਡਣੀ ਵੀਰ ਨੇ, ਪੂਰਾ ਮਾਨਤਾਨ ਕਰਕੇ ਦੇਊਗਾ ਵੈਟ, ਠੀਕ ਆ ਜੀ। ਚਲੋ ਬਤਾਲੀ ਪੰਤਾਲੀ ਡਿਮਾਂਡ ਕੁਛ ਵੀ ਕਰਾ ਲਓ, ਅੱਜ ਚੌਂਤੀ ਹਜ਼ਾਰ ਦੀ ਮਿਲ ਜੂਗੀ।
ਮੁੱਲ ਪੰਤਾਲੀ ਕਰੀਏ, ਜੋ ਮਰਜ਼ੀ ਕਰੀਏ, ਚੌਂਤੀ ਹਜ਼ਾਰ ਜੋ ਜੋ ਮਾਨਤਾ।
ਹਾਂ, ਚੰਗੀ ਵੈੜ ਆ, ਮਗਰ ਵੀ ਬੱਚੀ ਆ, ਚਲੋ ਵਾਧੇ ਦੀ ਆ ਕਰਮ ਵਾਲੀ।
ਵੱਛੀ ਬਹੁਤ ਜਾਤ ਪਾਤ ਵਾਲੀ ਪਈ ਹੈ।
ਹਾਂ, ਸੋ ਜੇ ਕਿਸੇ ਭਰਾ ਨੇ ਨਾਰਮਲ ਪੈਸੇ ਲਾਉਣੇ ਹੁੰਦੇ ਆ, ਕੋਈ ਪੈਂਤੀ ਚੌਂਤੀ ਹਜ਼ਾਰ ਦਾ ਜਿਹੜੇ ਭਰਾ ਦਾ ਪੜਤਾ ਉਹਨੂੰ ਬਿਲਕੁਲ ਫਿੱਟ ਬਹਿ ਜਾਊਗੀ, ਬੱਚੀ ਚੰਗੀ ਆ, ਕੱਦ ਵੱਡਾ
ਗਾੜੀ ਸਿਆਲ ਹੀ ਆਉਂਦਾ, ਦੁੱਧ ਇਹਨੇ ਪੰਦਰਾਂ ਸੋਲਾਂ ਕਿਲੋ ਦੇਈ ਜਾਣਾ।
ਆ, ਦਿੱਤੀ ਜਾਊਗੀ।
ਹਾਂਜੀ ਹਾਂਜੀ
ਇੱਧਰ ਇੱਕ ਤੁਹਾਨੂੰ ਆ ਗੱਭਣ ਵੈੜ ਦਿਖਾ ਦਿੰਦੇ ਆ, ਤੇ ਨਾਲ ਦੀ ਨਾਲ ਵੀਰੇ ਪ੍ਰਭ ਇਹਨੂੰ ਖੋਲਦਾ, ਬਾਕੀ ਪੂਰਾ ਵੇਰਵਾ ਨਾਲ ਦੀ ਨਾਲ ਇਹਦਾ ਲਈ ਚੱਲਦੇ ਆ। ਬਲੈਕ ਰੰਗ ਦੇ ਵਿੱਚ ਆ, ਹਾਈਟ ਮੀਡੀਅਮ ਆ, ਕ੍ਰੋਸ ਬਰੀਡ ਆ।
ਫੇਸ ਕੁਆਲਿਟੀ।
ਕਰਾ ਦਿਓ ਇੱਕ ਵਾਰੀ ਫੇਸ ਫੂਸ ਚੈੱਕ ਚੰਗਾ ਤਸੱਲੀ ਦੇ ਨਾਲ। ਲਓ ਜੀ, ਇਹ ਥਣ ਥੱਪਾ ਕਰਮ ਵਾਲੀ ਦਾ ਲੈ ਜੂ ਦੇਣਾ ਜੇ।
ਹਾਂ, ਦੇਣ ਹਫਤਾ ਖੰਡ ਲੈ ਜੂ, ਠੰਡੀ ਧੀਰੀ ਬੜੀ।
ਲਓ ਜੀ, ਸੀਲੀਆਂ ਸੂਲੀਆਂ ਪੂਰੀਆਂ ਨੇ, ਠੀਕ ਆ। ਤੀਜਾ ਕਿ ਸੂਆ ਹੋਊਗੀ?
ਤੀਜਾ ਤੀਜਾ ਉਹ ਦੂਜਾ ਆਂਦੇ ਤੇ ਤੀਜਾ ਮੰਨ ਕੇ ਲਓ।
ਲਓ ਜੀ, ਤੀਜਾ ਸੂਆ, ਠੀਕ ਆ ਜੀ। ਲਓ ਜੀ, ਤੀਜਾ ਸੂਆ ਇਸ ਵੈੜ ਨੇ ਸੂਣਾ। ਹਾਈਟ ਮੀਡੀਅਮ ਦੇ ਵਿੱਚ ਆ, ਕੋਈ ਵੀਰ ਬਹੁਤੀ ਵੱਡੀ ਮੰਨ ਕੇ ਅੰਗ ਕੇ ਨਾ ਆਇਓ ਵੀ ਬਹੁਤੀ ਵੱਡੀ ਵਿਖਾਤੀ ਆ। ਹਾਈਟ ਮੀਡੀਅਮ ਦਰਮਿਆਨੀ ਆ, ਚੱਡਾ ਚੁੱਡਾ ਕਰਮ ਵਾਲੀ ਭਾਂਡਾ ਥੱਲਿਓਂ ਖਲਾਰ ਖਲੂਰ ਵਾਲਾ, ਠੀਕ ਆ ਜੀ। ਤੇ ਲੇਵਾ ਥੱਲਿਓਂ ਚੰਗਾ ਬਣਾ ਜੂਗੀ ਅੱਠਾਂ ਸੱਤਾਂ ਦਿਨਾਂ ਦੇ ਵਿੱਚ।
ਠੰਡੀ ਧੀਰੀ।
ਆ ਦਿਖਾ ਦਿਓ ਬੈਕ ਸਾਈਡ ਤੋਂ ਵੀ ਥਣ ਥੁਣ ਨਿਖੜਵੇਂ ਥਣ ਆ, ਵਿਰਲ ਵੰਡ ਚੰਗੀ ਆ, ਠੀਕ ਆ ਜੀ। ਤੇ ਮੁੱਲ ਬੜੇ ਜਾਇਜ਼ ਸੂਤਰ ਜੇ ਪੜਤੇ ਆ। ਆਹ ਦੇਖੋ,
ਲੋਕਾਂ ਮਾਰਨਾ।
ਕਰੋ ਚੈੱਕ, ਠੀਕ ਆ ਜੀ।
ਆ ਲਓ। ਹਾਂ, ਪਰ ਠੰਡੀ ਧੀਰੀ ਆ ਕਰਮ ਵਾਲੀ, ਕੁਛ ਨਹੀਂ, ਕੋਈ ਗੱਲਬਾਤ ਨਹੀਂ, ਕੋਈ ਆਂਦੀ ਕੁਛ ਨਹੀਂ, ਠੀਕ ਆ।
ਹਾਂਜੀ ਹਾਂਜੀ, ਠੰਡੀ ਤੇ ਆ ਪੂਰੀ ਆ, ਬੋਲੀ ਬੜੀ ਆਵੇ।
ਹਾਂ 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 ਆ ਵੇਖੋ, ਠੀਕ ਆ। ਪ੍ਰਭ, ਕੀ ਮੁੱਲ ਕੀ ਡਿਮਾਂਡ ਕਰਤੀ ਵੀਰੇ ਦੀ?
ਵੱਛੀ ਜਿੱਡੀ ਆ, ਤੁਹਾਨੂੰ ਪਤਾ ਦੁੱਧ ਪੰਦਰਾਂ ਸੋਲਾਂ ਕਿਲੋ ਦੇਈ ਜਾਣਾ, ਥਣ ਭਾਂਡੇ ਦੀ ਚੰਗੀ ਆ।
ਹਾਂ ਹਾਂ ਪੰਤਾਲੀ, ਹਾਂ
ਮੁੱਲ ਪੰਤਾਲੀ ਕਰਾ ਲਈਏ, ਜੋ ਮਰਜੀ ਆ, ਪੈਂਤੀ ਦੀ ਹਾਂ ਨਾ ਦੇ ਦਾਂਗੇ।
ਠੀਕ ਆ ਜੀ, ਪੈਂਤੀ ਹਜ਼ਾਰ ਦੀ।
ਉਹ ਚੋਂ ਹੀ ਹੋ ਜੂ ਹਜ਼ਾਰ ਖੰਡ ਮਾਨਦਾ,
ਠੀਕ ਆ, ਪੈਂਤੀ ਹਜ਼ਾਰ ਦੀ ਹੈ ਦੋਸਤੋ, ਮਿਲ ਜੂਗੀ। ਹੋਰ ਮਾਨਤਾਨ ਚੌਂਤੀ ਹਜ਼ਾਰ ਦੀ, ਚੌਂਤੀ ਹਜ਼ਾਰ ਦੀ ਲੈ ਜਾਇਆ ਜੇ, ਠੀਕ ਆ ਜੀ।
ਚੌਂਤੀ ਦੀ ਦੇ ਦਾਂਗੇ, ਉਹ ਵੀ ਚੌਂਤੀ ਚੌਂਤੀ ਦੀ।
ਹੋਰ ਵੀ ਮੌਕੇ ਤੇ ਮਾਨਤਾਨ ਭੈਣ ਭਰਾ ਦਾ ਕੀਤਾ ਜਾਊਗਾ। ਚੌਂਤੀ ਹਜ਼ਾਰ ਦੀ ਇਹ ਵੈੜ ਮਿਲ ਜੂਗੀ, ਠੀਕ ਆ ਜੀ। ਗੱਭਣਾ ਕਰਮ ਵਾਲੀ, ਠੀਕ ਆ ਜੀ। ਮੇਰਾ ਭਰਾ ਦੀ ਨਿਗਰਾਨੀ ਚ ਸਵਾ ਲਿਆ ਜੇ, ਸਾਂਭ ਲਿਆ ਜੇ ਕਰਮ ਵਾਲੀ ਨੂੰ।
ਪਿੱਛੇ ਦੀ ਥਣਾਂ ਦੀ ਗਾਰੰਟੀ ਜਿਹੜਾ ਆਨਲਾਈਨ ਮੰਗਾਊਗਾ।
ਇੱਧਰ ਇੱਕ ਕੈਮਰਾ ਮਾਰ ਕੇ ਦਿਖਾਉਣੇ ਆ ਮੁੱਲ ਬਿਲਕੁਲ ਪੜਤੇ ਪੁੜਤੇ। ਵੀਰ ਹੁਣੀ ਬੜੇ ਜਾਇਜ਼ ਘਰਾਂ ਦੇ ਵਿੱਚੋਂ ਤੁਰ ਫਿਰ ਕੇ ਮਾਲ ਖਰੀਦਦੇ ਆ, ਤਾਂ ਕਰਕੇ ਬਿਲਕੁਲ ਸਵੱਲਾ। ਕਈ ਵਾਰ ਇੱਕ ਦੋ ਤਿੰਨ ਅੱਡਿਆਂ ਤੋਂ ਤੁਰਦਾ ਤੁਰਦਾ ਗਾਂਹ ਚਲਾ ਜਾਵੇ ਤੇ ਵੈਸੇ ਮਾਲ ਉੱਚਾ ਹੋ ਜਾਂਦਾ। ਇੱਧਰ ਇੱਕ ਵਹਿੜ ਜਿਹੜੀ ਆਪਾਂ ਦਿਖਾ ਰਹੇ ਆ ਰਾਠੀ ਕ੍ਰਾਸ ਵਿੱਚ ਆ, ਤੇ ਇਹ ਪ੍ਰਭ ਕਿੰਨਵਾਂ ਸੂਆ?
ਆ ਦੂਜਾ ਸੂਆ ਸੂਣੀ ਆ।
ਲਓ ਜੀ, ਦੂਜਾ ਸੂਆ ਸੂਣਾ ਇਸ ਵਹਿੜ ਨੇ। ਸੋ ਲੜਾ ਲੁੜਾ ਕਾਫੀ ਆ, ਢਿੱਲ ਬਹੁਤ ਜ਼ਿਆਦੀ ਆ। ਇਹ ਵੀ ਹਜੇ ਕਰਮ ਵਾਲੀ ਸੂੰਦੀ ਨਹੀਂ ਕੋਈ ਅੱਠ ਸੱਤ ਦਿਨ। ਬਾਕੀ ਪਿੰਡੇ ਦੀ ਗੱਲ ਕਰੀਏ ਤੇ ਛਾਂਟਵਾਂ ਜਾਂ ਸਰੀਰ ਇਹਦਾ ਕਰਮ ਵਾਲੀ ਦਾ ਥੋੜਾ ਜਿਹਾ ਨਰਮ ਆ, ਉਤੋਂ ਪਿੰਡੇ ਦੀ ਕਈ ਵਾਰ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਆਉਂਦੇ ਆ, ਸੋ ਆਂਦੀ ਕੁਛ ਨਹੀਂ ਗੀ, ਠੀਕ ਆ ਜੀ।
ਆ ਥੋੜੀ ਨਾ ਆਈ ਆ, ਘੰਟਾ ਹੋਇਆ, ਭੁੱਖੀ ਭੱਖੀ ਆ, ਭੁੱਖੀ ਭੱਖੀ ਥੋੜੀ।
ਬਿਲਕੁਲ ਬਿਲਕੁਲ। ਸੋ ਕਈ ਵਾਰ ਬਾਹਲੇ ਪਲੇ ਪਲੀਤੇ ਪਸ਼ੂ ਆਉਂਦੇ ਆ, ਕਈ ਵਾਰ ਨਾਰਮਲ ਸਾਂਭ ਸੰਭਾਲ ਵਾਲੇ ਘਰਾਂ ਦੇ ਵਿੱਚੋਂ ਜਾਨਵਰ ਆਉਂਦੇ ਆ, ਪਰ ਜਿਹੋ ਜਿਹਾ ਹੀ ਕੁਆਲਿਟੀ ਦਾ ਪਸ਼ੂ ਆ ਜਾਂਦਾ ਉਹੋ ਜਿਹਾ ਰੇਟ ਕੀਤਾ ਜਾਂਦਾ, ਠੀਕ ਆ। ਸੋ ਸੂਆ ਦੂਜਾ ਕਹੂਗਾ ਇਹਦਾ?
ਦੂਜਾ ਦੂਜਾ ਮੂੰਹ ਚਾਰ ਦੰਦ ਹਜੇ ਛੱਗੀ
ਦੂਜਾ ਸੂਆ, ਠੀਕ ਆ ਜੀ। ਲਓ ਜੀ, ਠੀਕ ਆ ਜੀ। ਸੋ ਮੂੰਹੋਂ ਦੰਦੀ ਚੌਗੀ ਆ। ਬਾਕੀ ਆ
ਇਹੋ ਜਿਹੜਾ ਦੋਵੇਂ ਵੱਛੀਆਂ ਦੋ ਦੋ ਚਾਰ ਚਾਰ ਦਿਨ ਸਾਂਭ ਲਊਗਾ ਨਾ ਕੋਈ,
ਲੋਲੀ ਪੋਲੀ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਥੱਲੇ ਢਿੱਲ ਵਿਖਾਲਾ ਵਖੂਲਾ ਚੰਗੀ ਸ਼ੋਅ ਕਰਦਾ ਪਿਆ।
ਥਣ ਥੁਣ ਵੀ ਚੰਗਾ ਮਈਆਂ ਦਾ ਵੇ।
ਆਹ ਵੇਖੋ ਜੀ, ਮੁੱਠੀ ਮੁੱਠੀ ਵਾਲਾ ਥਣ ਆ। ਤੇ ਚਲੋ ਜਿੰਨੇ ਕੁ ਰੇਟ ਵਾਲੀ ਸ਼ੈ ਆ, ਹਾਂ ਅੱਗੋਂ ਬਣੀ ਬੁਣੀ ਅੱਗੇ ਜਾਂਦੀ ਆ, ਧੱਕ ਗਾਂਹ ਨੂੰ ਵੀ ਕਹ ਲਓ, ਬਾਕੀ ਸਮੇਂ ਦੇ ਹਿਸਾਬ ਨਾਲ ਪਿੱਛੇ ਵੀ ਵਿਖਾਲਾ ਬਣਾ ਕੇ ਤਿਆਰ ਕਰ ਲੂਗੀ।
ਗਾਂ ਨੂੰ ਕਿੱਡੀ ਸੋਹਣੀ ਬਣਾਉਂਦੀ ਆ ਵੇਖੋ। ਆਹ ਤੁਹਾਨੂੰ ਇੱਕ ਬੰਨੇ ਮੱਝ ਬੰਨ ਲਈ, ਇੱਕ ਬੰਨੇ ਇਹਦਾ ਦੁੱਧ।
ਹਾਂ, ਤੇ ਫੈਟ ਚੰਗੀ ਵਾਲਾ ਹੁੰਦਾ ਹੈ।
ਚੰਗੀ ਚੰਗੀ ਆ ਪੂਰੀ ਓਕੇ ਵਾਲਾ।
ਠੀਕ ਆ। ਤੇ ਮੁੱਲ ਭਰਾ ਕਿੰਨਾ ਦੇ ਦਈਏ ਇਹਦੇ?
ਦੇ ਦਈਏ ਪੈਂਤੀ ਕੁ ਦੀ ਤੇ ਕਰ ਦਈਏ
ਪੈਂਤੀ ਹਜ਼ਾਰ ਦੀ। ਵੇਖ ਲਾ ਮਾਲ, ਚਲੋ ਪਹਿਲਾਂ ਰੁੱਖ ਦੇ ਵਿੱਚ ਹੀ ਆ ਸਾਰਾ। ਚੱਲ ਪੈਂਤੀ ਹਜ਼ਾਰ, ਚਲੋ ਕੁਛ ਵੀ ਮੰਗ ਲਾ ਵੀਰ, ਕਸਰਾ ਕੁਸਰਾ ਕੱਢ ਕੇ ਬੱਤੀ,
ਬੱਤੀ ਦੀ ਦੇ ਦਈਏ, ਤੀਹ ਦੀ ਦੋ ਛੱਡਦਾ, ਅਠਾਈ ਹਜ਼ਾਰ ਦੀ ਹਾਂ ਨਾ।
ਅਠਾਈ ਹਜ਼ਾਰ ਦੀ,
ਥੋੜਾ ਬਹੁਤਾ ਹੋ ਜੂ, ਉਹਦਾ ਕਿਰਾਇਆ ਕਿਰਾਇਆ ਛੱਡਦਾ।
ਤੀਹ ਹਜ਼ਾਰ ਦੇ ਵਿੱਚੋਂ ਦੋ ਹੋਰ ਛੱਡ ਤਾਂ ਅਠਾਈ ਹੋ ਗਿਆ। ਬਾਕੀ ਥੋੜਾ ਬਹੁਤਾ ਭਰਾਵਾਂ ਤਾਂ ਹੋਰ ਸੋਚ ਲਾਂਗੇ।
ਵੱਛੀ ਚੰਗੀ, ਚਾਰ ਦਿਨ ਕੋਈ ਸਾਂਭ ਲੂਗਾ, ਵੱਛੀ ਪੈਂਤੀ ਛੱਤੀ ਹਜ਼ਾਰ ਦੀ ਆ।
ਬਿਲਕੁਲ ਜੀ ਬਿਲਕੁਲ,
ਆਪਾਂ ਨੂੰ ਭਾੜਾ ਮਿਲੀ ਭਾਣਾ ਦੇ ਦੇਣੀ।
ਬਿਲਕੁਲ ਜੀ ਬਿਲਕੁਲ। ਇਹ ਦੋਸਤੋ ਅੱਜ ਚਾਰ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਤੇ ਬਾਕੀ ਮਾਲ ਸਾਰਾ ਸਾਫ ਸੁਥਰਾ, ਪੜਤਾ ਬੜਾ ਜਾਇਜ਼ ਆ, ਕਿਉਂਕਿ ਹਰੇਕ ਭਰਾ ਨੂੰ ਹੁੰਦਾ ਵੀ ਜਾਨਵਰ ਕੋਈ ਤੀਹ ਬੱਤੀ ਚੌਂਤੀ ਪੈਂਤੀ ਦੇ ਘਰ ਦੇ ਵਿੱਚ ਵੀ ਨਿਕਲਣਾ ਤੇ ਅਸੀਂ ਖਰੀਦੀਏ। ਇਹ ਦੁਕਾਨਦਾਰੀ ਆ, ਮਾਲ ਜਾਇਜ਼ ਪੜਤੇ ਵਾਲਾ ਵੀ ਆਉਣਾ। ਹਰੇਕ ਭਰਾ ਦੀ ਬਿਲਕੁਲ ਪਹੁੰਚ ਨੂੰ ਵੇਖਦੇ ਹੋਏ ਪਸ਼ੂ ਖਰੀਦੇ ਜਾਂਦੇ ਆ। ਕਿਸੇ ਨੂੰ ਬੜਾ ਚੰਗਾ ਲਿਆ ਕੇ ਵੀ ਪੇਸ਼ ਕਰਨਾ ਪੈਂਦਾ, ਕਈ ਵਾਰ ਦਰਮਿਆਨੇ ਹੌਲੇ ਪਸ਼ੂ ਵੀ ਲਿਆਉਣੇ ਪੈਂਦੇ ਆ।
ਆਹ ਵੀਰ ਹੈਗੇ ਕਈ ਇਹਨਾਂ ਨੂੰ ਲੈਣ ਵਾਲੇ, ਉਹ ਵਿੱਚੋਂ ਜ਼ਿਆਦਾ ਹੀ ਆ।
ਬੱਲੇ ਬੱਲੇ ਬੱਲੇ।
ਪਿਛਲੀ ਪੱਧਰੇ ਭਾਅ ਚੱਲਦੇ ਆ।
ਜ਼ਿਆਦਾਤਰ ਵੀਰੇ ਪ੍ਰਭ ਗੱਲ ਇਉਂ ਆ ਵੀ ਹਰੇਕ ਭਰਾ ਹੁੰਦਾ ਵੀ ਜਿਹਨੂੰ ਪੰਜਾਹ ਸੱਠ ਸੱਤਰ ਹਜ਼ਾਰ ਦੀ ਸ਼ੈ ਵਿਖਾਈਏ, ਉਹਦਾ ਇੱਛਾ ਹੁੰਦੀ ਵੀ ਤੀਹ ਪੈਂਤੀ ਹਜ਼ਾਰ ਰੁਪਈਆ ਲਾਉਣਾ।
ਪਿਛਲੀ ਵਾਰ ਹੀ ਆਪਾਂ ਇਹੋ ਭਾਅ ਪਾਏ ਸੀ, ਵੇਖ ਗਏ ਉਦੋਂ ਵੀਰਾਂ ਲੈ ਲਈ।
ਹਾਂ, ਚੰਗੀ ਗੱਲ ਆ। ਤੇ ਇੱਕ ਪ੍ਰਭ ਵੀਰੇ ਨੰਬਰ ਆਪਣੇ ਜਿਹੜੇ ਕਰ ਦਈਏ ਸਾਂਝੇ।
ਫੋਨ ਨੰਬਰ ਉਨਾਸੀ ਅੱਠ ਅਠਾਹਠ ਇਕਹੱਤਰ ਦੋ ਸਤਾਹਠ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਪਿੰਡ ਸਰਹਾਲੀ ਮੰਡ।
ਲੈ ਵੀ ਇਹ ਲਓ ਵੀ ਇਹ ਦੋਸਤੋ ਨੰਬਰ ਆ ਸਕਰੀਨ ਤੇ ਚੱਲਣ ਡਿਆ ਆ, ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਲਿਆ ਜੇ। ਬਾਕੀ ਪਿੰਡ ਸਰਹਾਲੀ ਮੰਡ ਤੁਹਾਨੂੰ ਦੱਸ ਹੀ ਦਿੱਤਾ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ।